ਪੰਜਾਬ ਹੈ ਇੱਕ ਨੰਬਰ ਦਾ ਸੂਬਾ ਸੀ, ਅੱਜ ਕਿੱਥੇ ਲਿਆ ਕੇ ਮਾਰਿਆ। ਹਰ ਗੱਲ ਭਗਵੰਤ ਮਾਨ ਦੇ ਨਾਲ ਲਾ ਦੋ। ਹੜ੍ਹ ਆਏ, ਕਹਿੰਦੇ ਭਗਵੰਤ ਮਾਨ ਲੈ ਕੇ ਆਇਆ। ਲੈ ਮੈਂ ਮੈਂ ਹਿਮਾਚਲ ਦੇ ਵਿੱਚ ਤਾਂ ਕਾਂਗਰਸ ਦੀ ਸਰਕਾਰ ਹੈ, ਉਹਨਾਂ ਨੂੰ ਕਹਿੰਦੇ ਰੋਕ ਲੈਂਦੇ ਫਿਰ। ਮੈਂ ਪਹਾੜ ਉੱਥੋਂ ਸੁੱਖੂ ਤੋਂ ਮੈਂ ਲੈ ਕੇ ਆਇਆ। ਮੈਕਸੀਕੋ 'ਚ ਹੜ੍ਹ ਆਏ ਪਏ ਨੇ, ਉੱਤਰਾਖੰਡ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ, ਉਹ ਰੋਕ ਲੈਂਦੇ। ਜੰਮੂ ਕਸ਼ਮੀਰ 'ਚ ਇਹਨਾਂ ਨੇ ਯੂਟੀ ਬਣਾ ਕੇ ਆਪਦਾ ਰਾਜ ਬਣਾਇਆ, ਉੱਥੇ ਰੋਕ ਲੈਂਦੇ। ਇਹ ਤਾਂ ਕੁਦਰਤ ਹੈ ਜੀ, ਕੁਦਰਤ ਹੈ ਜਨਾਬ। ਆਪਾਂ ਪਰ ਸ਼ੁਰੂ ਕਰਤਾ, ਵੀਹ ਹਜ਼ਾਰ ਰੁਪਇਆ ਇੱਕ ਏਕੜ ਦਾ ਮੁਆਵਜ਼ਾ ਦੇਣ ਲੱਗੇ ਜੀ। ਵੀਹ ਹਜ਼ਾਰ ਸਾਡੇ ਦੇਸ਼ 'ਚ ਕਦੇ ਮਿਲਿਆ ਨਹੀਂ। ਜ਼ਿੰਦਗੀ ਨੂੰ ਪਟੜੀ ਤੇ ਲੈ ਕੇ ਆਵਾਂਗੇ। ਜੇ ਪੰਜਾਬੀਆਂ ਤੇ ਸੰਕਟ ਆਇਆ ਤਾਂ ਪੰਜਾਬੀ ਸੰਕਟਾਂ ਨਾਲ ਜੂਝਣਾ ਜਾਣਦੇ ਆ। ਜਦੋਂ ਕਿਤੇ ਪੰਜਾਬੀ ਇਕੱਠੇ ਹੋ ਜਾਣ ਤਾਂ ਕੋਈ ਵੀ ਸੰਕਟ ਜਿਹੜਾ ਉਹ ਛੋਟਾ ਲੱਗਣ ਲੱਗ ਜਾਂਦਾ, ਉਹ ਬੌਨਾ ਹੋ ਜਾਂਦਾ ਹੈ ਪੰਜਾਬੀਆਂ ਦੇ ਇਰਾਦਿਆਂ ਮੂਹਰੇ, ਜਜ਼ਬੇ ਮੂਹਰੇ। ਸੋ ਇਸ ਕਰਕੇ ਇਹ ਤਾਂ ਇਹ ਤਾਂ ਹੜ੍ਹਾਂ 'ਚ ਵੀ ਰਾਜਨੀਤੀ ਕਰਦੇ ਰਹੇ ਆ। ਜੋਂਗਾ ਜਿਹਾ ਲੈ ਕੇ ਆ ਗਏ, ਫੋਟੋ ਖਿਚਾ ਕੇ ਚਲੇ ਗਏ। ਉਹ ਇੱਕ ਲੈ ਕੇ ਆਇਆ ਸੀ ਪ੍ਰਤਾਪ ਬਾਜਵਾ, ਪਤਾ ਨਹੀਂ ਕਿੱਥੋਂ ਲਿਆਇਆ ਉਹ ਜੁਗਾੜ ਜਾ, ਤੇ ਉਹ ਉਹ ਪਾਣੀ 'ਚ ਵਾੜ ਲਿਆ, ਕਹਿੰਦਾ ਮੈਂ ਲੋਕਾਂ ਨੂੰ ਬਚਾਉਣ ਚੱਲਿਆ। ਉਹ 'ਚ ਬਾਰਾਂ ਬੰਦੇ ਬਹਿ ਸਕਦੇ, ਨੌ ਤਾਂ ਘਰੋਂ ਹੀ ਲੈ ਕੇ ਗਿਆ ਸੀ ਆਪਣੇ ਵੱਲੋਂ। ਇੱਕ ਫੋਟੋਗ੍ਰਾਫਰ, ਇੱਕ ਭਰਾ, ਇੱਕ ਛੋਟਾ ਭਰਾ, ਵੱਡਾ ਭਰਾ, ਪਤਾ ਨਹੀਂ ਕੌਣ ਕੌਣ, ਆਪਦੇ ਵਰਕਰ। ਬਾਰਾਂ ਚੋਂ ਨੌ ਉਸ ਉਹ ਸੀ ਸਵਾਰੀਆਂ ਲੈ ਕੇ ਗਿਆ ਸੀ। ਮੈਂ ਵਿਧਾਨ ਸਭਾ 'ਚ ਪੁੱਛਿਆ, ਮੈਂ ਕਿ ਜਿਹੜੇ ਬਾਕੀ ਰਹਿ ਗਏ ਤਿੰਨ, ਜਿਹੜੇ ਤਿੰਨ ਬਚਾ ਕੇ ਲਿਆਏ, ਲੈ ਮੈਂ ਪਾਸ ਬਣਾਉਣਾ, ਉਹਨਾਂ ਨੂੰ ਵਿਧਾਨ ਸਭਾ 'ਚ ਦਿਖਾ ਦੇ ਕਿ ਇੱਥੇ ਬਚਾ ਕੇ ਲਿਆਏ। ਫੋਟੋ ਖਿਚਾਈ, ਕਹਿੰਦਾ ਚਲੋ ਬਸ ਠੀਕ ਹੋ ਗਿਆ, ਭਗਵੰਤ ਮਾਨ ਨੂੰ ਗਾਲਾਂ ਕੱਢੀਏ, ਚਲੋ ਬਸ ਬਹੁਤ ਆ ਗਾ ਇਹਨਾਂ ਦਾ ਕੰਮ। ਦੇਖੋ ਗੱਲ ਇਹ ਹੈ, ਤਰਨ ਤਾਰਨ ਵਾਲੇ ਹੋ ਤੁਸੀਂ, ਮਾਝੇ ਵਾਲੇ ਹੋ, ਤੁਸੀਂ ਹਮੇਸ਼ਾ ਵੱਡੇ ਵੱਡੇ ਫੈਸਲੇ ਕੀਤੇ ਆ। ਮਾਝੇ ਨੇ ਸੰਕਟ ਵੀ ਮੁਸ਼ਕਲਾਂ ਬਹੁਤ ਝੱਲੀਆਂ। ਸਭ ਤੋਂ ਵੱਧ ਪਰਚੇ ਇੱਥੇ ਹੋਏ ਹੋਏ ਆ ਜਨਾਬ, ਘਰ ਘਰ ਪਰਚਾ, ਲੋਕ ਡਰਨ ਲਾਤੇ ਪਰਚਿਆਂ ਤੋਂ, ਕਈ ਪੀੜ੍ਹੀਆਂ ਡਰਦੀਆਂ ਨੇ ਪਰਚਿਆਂ ਤੋਂ। ਤੇ ਇਹ ਕੀ ਕਹਿੰਦੇ ਆ? ਇਹ ਕਹਿੰਦੇ ਸਭ ਤੋਂ ਵੱਧ ਸਮਗਲਰ ਤੇ ਗੈਂਗਸਟਰ ਇੱਥੇ ਹੀ ਨੇ। ਲੈ ਦੱਸੋ, ਆਹ ਬਦਨਾਮ ਕਰਕੇ ਜਾਂਦੇ ਆ ਇਸ ਇਲਾਕੇ ਨੂੰ। ਉਹ ਜਨਾਬ ਜੀ, ਜੇ ਤੁਸੀਂ ਸਕੂਲ ਨਹੀਂ ਬਣਾਓਗੇ, ਕਾਲਜ ਨਹੀਂ ਬਣਾਓਗੇ, ਤੁਸੀਂ ਕੋਈ ਵਪਾਰ ਨਹੀਂ ਇੱਥੇ ਲੈ ਕੇ ਆਓਗੇ, ਕੋਈ ਫੈਕਟਰੀ ਲੈ ਕੇ ਆਓਗੇ, ਫਿਰ ਲੋਕ ਕਰਨਗੇ ਕੀ? ਰੋਟੀ ਤਾਂ ਖਾਣੀ ਹੈ। ਲੋਕ ਜਾਣਗੇ ਕਿੱਧਰ ਨੂੰ? ਸਾਡੇ ਬੱਚੇ ਫਿਰ ਭਟਕ ਜਾਂਦੇ ਨੇ, ਗਲਤ ਸੰਗਤ 'ਚ ਪੈ ਜਾਂਦੇ ਨੇ। ਤੁਸੀਂ ਕੰਮ ਤੇ ਲਾ ਦਿਓ। ਤੁਸੀਂ ਮੈਨੂੰ ਦੱਸੋ, ਤੁਸੀਂ ਦੱਸੋ, ਤੁਹਾਡੀ ਕੋਈ ਰਿਸ਼ਤੇਦਾਰੀ 'ਚ, ਤੁਹਾਡੇ ਕੋਈ ਦੋਸਤ ਮਿੱਤਰ ਦੇ ਜਾਂ ਕੋਈ ਹੋਰ ਕਿਤੇ ਭਾਈਚਾਰੇ 'ਚ ਕੋਈ ਇਹੋ ਜਿਹੇ ਬੰਦੇ ਨੂੰ ਜਾਣਦੇ ਹੋ ਜਿਹੜਾ ਨੌਕਰੀ ਵੀ ਕਰਦਾ ਤੇ ਚਿੱਟਾ ਵੀ ਲੈਂਦਾ? ਨਾ, ਹੋ ਨਹੀਂ ਸਕਦਾ। ਉਹਦੇ ਕੋਲ ਟਾਈਮ ਹੀ ਨਹੀਂ ਹੁੰਦਾ। ਜੇ ਉਹ ਕੰਮ ਤੋਂ ਆਊਗਾ, ਆ ਕੇ ਬੱਚਿਆਂ ਨਾਲ ਪਰਿਵਾਰ ਨਾਲ ਖੇਡ ਕੇ, ਨਹਾ ਕੇ ਰੋਟੀ ਖਾ ਕੇ ਸੌਂ ਜਾਊਗਾ, ਸਵੇਰੇ ਫੇਰ ਕੰਮ ਤੇ। ਵਿਹਲਾ ਮਨ ਸ਼ੈਤਾਨੀ ਦਾ ਘਰ। ਇਹਨਾਂ ਨੇ ਆਪਦੇ ਤਾਂ ਘਰ ਛੱਤ ਲਏ, ਆਪਦੇ ਤਾਂ ਪਾ ਲਏ ਮਹਿਲ ਪਹਾੜਾਂ 'ਚ, ਪਤਾ ਨਹੀਂ ਕਿੱਥੇ ਕਿੱਥੇ ਜ਼ਮੀਨਾਂ ਲੈ ਲਈਆਂ। ਪੰਜਾਬ ਨੂੰ ਐਂ ਛੱਡਤਾ ਲਾਵਾਰਸ। ਪੰਜਾਬ ਨੂੰ ਤਾਂ ਆਟਾ ਦਾਲ ਸਕੀਮ 'ਚ ਹੀ ਲਈ ਫਿਰਦੇ ਆ, ਬਸ ਇੱਥੇ ਹੀ ਫਿਰਦੇ ਰਹੋ, ਇੱਥੇ ਹੀ ਫਿਰਦੇ ਰਹੋ। ਸੋ ਇਸ ਕਰਕੇ ਵੀਰੋ, ਆਪਾਂ ਬਦਲਣਾ ਹੈ ਸਿਸਟਮ।
ਦੇਖੋ, ਇਹਦੇ ਨਾਲ ਨਾ ਤਾਂ ਉਹਨਾਂ ਦੀ ਸਰਕਾਰ ਬਣਦੀ ਹੈ ਕਿਸੇ ਦੀ, ਨਾ ਕਾਂਗਰਸ ਦੀ, ਨਾ ਅਕਾਲੀ ਦਲ ਦੀ, ਨਾ ਕਿਸੇ ਦੀ ਨਹੀਂ ਬਣਦੀ ਸਰਕਾਰ ਇਹ ਇਸ ਸੀਟ ਨਾਲ, ਨਾ ਹੀ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਕੋਈ ਕੋਈ ਵਾਧਾ ਘਾਟਾ ਹੁੰਦਾ। ਪਰ ਹਾਂ, ਇੰਨਾ ਕੁ ਤੁਹਾਡੇ ਇਲਾਕੇ ਦਾ ਇੱਕ ਅਹਿਸਾਨ ਸਾਡੇ ਤੇ ਰਹਿ ਜਾਊਗਾ ਕਿ ਯਾਰ, ਮਾਝੇ ਵਾਲਿਆਂ ਨੇ, ਤਰਨ ਤਾਰਨ ਵਾਲਿਆਂ ਨੇ ਦੁਬਾਰਾ ਸਾਡੇ ਤੇ ਵਿਸ਼ਵਾਸ ਕੀਤਾ। ਹੁਣ ਇਹਨਾਂ ਦਾ ਦਿਲ ਜਿਹੜਾ ਉਹ ਜੇ ਇਹਨਾਂ ਨੇ ਵੱਡਾ ਦਿਖਾਇਆ ਤਾਂ ਆਪਾਂ ਨੂੰ ਦੁੱਗਣਾ ਦਿਲ ਕਰਕੇ ਦਿਖਾਉਣਾ ਚਾਹੀਦਾ। ਮੰਗ ਪੱਤਰ ਮੰਗ ਪੱਤਰ ਤੁਹਾਡੇ ਹੋਣਗੇ, ਤੁਹਾਡਾ ਪੁਲ ਇਹ ਹੋਊਗਾ, ਮੰਗ ਪੱਤਰ ਮੇਰੇ ਕੋਲੇ ਆਉਣਗੇ, ਦਸਤਖਤ ਮੇਰੇ ਹੋਣਗੇ, ਇਹ ਮੈਂ ਤੁਹਾਨੂੰ ਕਹਿ ਦਿੰਦਾ ਬਸ। ਤੇ ਜੇ ਆਮ ਬੰਦੇ ਨੂੰ ਟਿਕਟ ਦੇ ਦਈਏ ਤਾਂ ਕਿਹੋ ਜਿਹਾ ਮਟੀਰੀਅਲ ਆ ਗਿਆ, ਇਹ ਜਮੂਰੇ ਨੇ, ਇਹ ਪਤਾ ਨਹੀਂ ਮੋਬਾਈਲ ਠੀਕ ਕਰਨ ਵਾਲੇ ਨੇ। ਜੇ ਕਿਸੇ ਨੇ ਦਸਾਂ ਨਹੁੰਆਂ ਦੀ ਕਮਾਈ ਕਰਕੇ ਥੋੜੇ ਬਹੁਤ ਚਾਰ ਪੈਸੇ ਕਮਾਏ ਹੋਣ, ਟੈਕਸ ਭਰਦਾ ਹੋਵੇ, ਫਿਰ ਕਹਿੰਦੇ ਇਹ ਤਾਂ ਅਮੀਰਾਂ ਦੀ ਪਾਰਟੀ ਬਣ ਗਈ, ਤਾਂ ਵੱਡਿਆਂ ਨੂੰ ਦਿੱਤਾ। ਸਾਨੂੰ ਕਿਸੇ ਪਾਸੇ ਤਾਂ ਜਿਉਂ ਲੈਣ ਦਿਓ। ਤੇ ਤੁਹਾਡੇ ਕੋਲੇ ਸਾਰੇ ਜਿਹੜੇ ਨੇ ਉਹ ਭੁੱਖੇ ਮਰਦੇ ਆ, ਔਰ ਜਿਹੜੀਆਂ ਗੱਡੀਆਂ ਜਹਾਜ਼ਾਂ ਜਿਹੜੀ ਜਿਹੜੀਆਂ ਤੁਸੀਂ ਲਈ ਫਿਰਦੇ ਹੋ, ਕਿੱਥੋਂ ਆਈਆਂ ਨੇ? ਕਰਾਂਗੇ ਹਿਸਾਬ ਕਰਾਂਗੇ, ਤੁਸੀਂ ਮੇਰੇ ਤੇ ਛੱਡ ਦਿਓ ਬਸ। ਇਹ ਉਹ ਥੱਲੇ ਵਾਲਾ ਕੰਮ ਤੁਸੀਂ ਸਾਂਭ ਲਓ ਵੀ ਰੋਡ ਸ਼ੋਅ ਕਿੱਥੋਂ ਜਾਊਗਾ, ਕਿੱਧਰ ਨੂੰ ਜਾਣਾ, ਪੋਸਟਰ ਸੰਧੂ ਸਾਹਿਬ ਦੇ ਕਿੱਧਰ ਨੂੰ ਲਾਉਣੇ ਨੇ, ਬੂਥ ਤੇ ਕੌਣ ਬੈਠੂਗਾ, ਅੰਦਰ ਏਜੰਟ ਕੌਣ ਜਾਊਗਾ, ਕਿੰਨੇ ਵਜੇ ਆਪਾਂ ਨੇ ਝੋਲੇ ਫੜਾਉਣੇ ਨੇ, ਬਸਤੇ ਫੜਾਉਣੇ ਨੇ, ਇਹ ਕੰਮ ਤੁਸੀਂ ਸਾਂਭ ਲਓ। ਧਾਹਾਂ ਵਾਲੇ ਦੀ ਫਿਕਰ ਨਾ ਕਰੋ, ਮੈਂ ਇਕੱਲੇ ਨੂੰ ਸਾਰੇ ਵਾਲੀ ਕਬੱਡੀ ਪਾ ਰੱਖੀ ਇਹਨਾਂ ਨੂੰ। ਇਹ ਇਹ ਪੈਸੇ 'ਚ ਸਾਥੋਂ ਵੱਡੇ ਹੋ ਸਕਦੇ ਆ, ਇਹ ਗੁੰਡਾਗਰਦੀ 'ਚ ਸਾਥੋਂ ਵੱਡੇ ਹੋ ਸਕਦੇ ਆ, ਇਹ ਸੱਚ ਤੇ ਇਮਾਨਦਾਰੀ ਸਾਥੋਂ ਵੱਡੇ ਨਹੀਂ ਹੋ ਸਕਦੇ। ਪੰਜਾਬ ਦੀ ਧਰਤੀ ਇੰਨੀ ਉਪਜਾਊ ਹੈ, ਹਰ ਕਿਸਮ ਦਾ ਬੀਜ ਇੱਥੇ ਉੱਗ ਪੈਂਦਾ। ਪਰ ਮੈਂ ਆ ਰਾਜੇ ਵੜਿੰਗ ਹੋਰਾਂ ਨੂੰ, ਆ ਜਿਹੜੇ ਫੁੱਟਾਂ ਪਾਉਂਦੇ ਫਿਰਦੇ ਆ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਹਰ ਕਿਸਮ ਦਾ ਬੀਜ ਉੱਗ ਜਾਂਦਾ ਪਰ ਨਫ਼ਰਤ ਦਾ ਬੀਜ ਇੱਥੇ ਕਦੇ ਨਹੀਂ ਉੱਗ ਸਕਦਾ।